ਸਟਾਰਟ। ਜਵਾਲਾਮੁਖੀ ਦੀ ਪਰਕਰਮਾ ਕਰਨਾ ਅਜ਼ਾਦੀ ਦੇ ਪਰਵਾਨਿਆਂ ਦੀ ਪੱਤਰੀ ਵਿੱਚ ਲਿਖਿਆ ਹੁੰਦਾ ਹੈ ਡੰਡੀ। ਅਜਿਹਾ ਵਰਤਾਰਾ ਨਾਖੁਸ਼ਗਵਾਰ ਵਿਵਸਥਾ ਤੋਂ ਤੰਗ ਆ ਕੇ ਖੁਦਕੁਸ਼ੀ ਕਰਨ ਵਾਲਿਆਂ ਤੋਂ ਐਨ ਵੱਖਰਾ ਹੁੰਦਾ ਹੈ ਡੰਡੀ। ਅਜ਼ਾਦੀ ਸੰਗਰਾਮੀਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਅਜ਼ਲਾਂ ਤੋਂ ਲੜਦੇ-ਮਰਦੇ ਆਏ ਹਨ ਡੰਡੀ। ਬਲੋਚਿਸਤਾਨ ਦੀ ਮਿੱਟੀ ਦੇ ਜਾਏ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਖਾਤਰ ਆਪਣਾ ਅੱਜ ਕੁਰਬਾਨ ਕਰ ਰਹੇ ਹਨ ਡੰਡੀ। ਦਰਅਸਲ ਬਲੋਚਿਸਤਾਨ ਭਾਰਤ ਅਤੇ ਪਾਕਿਸਤਾਨ ਤੋਂ ਪਹਿਲਾਂ ਅਜ਼ਾਦ ਮੁਲਕ ਸੀ ਡੰਡੀ। ਸਦੀਆਂ ਤੋਂ ਖਾਨਾਬਦੋਸ਼ੀ ਦੀ ਜ਼ਿੰਦਗੀ ਬਸਰ ਕਰਨ ਵਾਲੇ ਬਲੋਚਾਂ ਨੇ ਪਹਾੜਾਂ ਦੀ ਗੋਦ ਵਿੱਚ ਪਨਾਹ ਲਈ ਤਾਂ ਇਹ ਉਨ੍ਹਾਂ ਨੂੰ ਆਪਣਾ ਦੇਸ਼ ਲੱਗਣ ਲੱਗ ਪਿਆ ਡੰਡੀ। ਕਲਾਤ ਖੇਤਰ ਦੇ ਪਹਾੜਾਂ ਨੇ ਉਨ੍ਹਾਂ ਨੂੰ ਪਨਾਹ ਹੀ ਨਹੀਂ ਦਿੱਤੀ ਸਗੋਂ ਪਹਾੜਾਂ ਵਰਗਾ ਜ਼ੇਰਾ ਵੀ ਦਿੱਤਾ ਡੰਡੀ। ਕਲਾਤ ਉਨ੍ਹਾਂ ਨੂੰ ਮਹਿਫੂਜ਼ ਖੇਤਰ ਲੱਗਾ ਤਾਂ ਹਰ ਦਿਸ਼ਾ ਤੋਂ ਉਨ੍ਹਾਂ ਦੇ ਦੀਨੀ ਭਾਈ ਉੱਥੇ ਆ ਕੇ ਟਿਕਣ ਲੱਗੇ ਡੰਡੀ। ਬਲੋਚਾਂ ਨਾਲ ਟੱਕਰ ਲੈਣੀ ਪਹਾੜ ਨਾਲ ਮੱਥਾ ਲਾਉਣ ਵਰਗਾ ਜਾਪਣ ਲੱਗਾ ਡੰਡੀ। ਕਲਾਤ ਬਲੋਚਿਸਤਾਨ ਵਿੱਚ ਸੁੱਖ ਦਾ ਸਾਹ ਆਇਆ ਤਾਂ ਬਲੋਚਾਂ ਦਾ ਵੱਖਰਾ ਸੱਭਿਆਚਾਰ ਉਤਪੰਨ ਹੋਣ ਲੱਗਾ ਡੰਡੀ। ਦੋਸਤੀ ਅਤੇ ਦੁਸ਼ਮਣੀ ਦਰਮਿਆਨ ਪੱਕੀ ਲਕੀਰ ਖਿੱਚਣੀ ਉਨ੍ਹਾਂ ਦਾ ਸੁਭਾਅ ਬਣ ਗਈ। ਦੋਸਤੀ ਅਤੇ ਦੁਸ਼ਮਣੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਡੰਡੀ। 11 ਮਾਰਚ ਨੂੰ ਬਲੋਚਿਸਤਾਨ ਲਿਬਰੇਸ਼ਨ ਆਰਮੀ ਦੇ ਲੜਾਕਿਆਂ ਨੇ 380 ਮੁਸਾਫਰਾਂ ਨੂੰ ਕੋਇਟਾ ਤੋਂ ਪੇਸ਼ਾਵਰ ਲਿਜਾ ਰਹੀ ਜਾਫ਼ਰ ਐਕਸਪ੍ਰੈਸ ਸਟਾਰਟ ਨੂੰ ਅਗਵਾ ਕੀਤਾ ਤਾਂ ਬਲੋਚਾਂ ਦੇ ਬਾਗੀ ਸੁਭਾਅ ਦੀ ਚਰਚਾ ਵਿਸ਼ਵ ਭਰ ਵਿੱਚ ਹੋਣ ਲੱਗੀ ਡੰਡੀ। ਇਸ ਟ੍ਰੇਨ ਵਿੱਚ ਪਾਕਿਸਤਾਨ ਦੇ ਵੱਡੀ ਤਾਦਾਦ ਵਿੱਚ ਫੌਜੀ ਸਵਾਰ ਸਨ ਡੰਡੀ। ਪਾਕਿਸਤਾਨ ਸਰਕਾਰ ਨੇ ਇਲਜ਼ਾਮ ਲਗਾਇਆ ਕਿ ਇਸ ਖੂਨੀ ਅਗਵਾ ਕਾਂਡ ਪਿੱਛੇ ਭਾਰਤ ਸਰਕਾਰ ਦਾ ਹੱਥ ਹੈ ਡੰਡੀ।
ਪਾਕਿਸਤਾਨ ਨੇ ਦਾਅਵਾ ਕੀਤਾ ਕਿ ਭਾਰਤ ਬਲੋਚੀ ਲੜਾਕਿਆਂ ਦੀ ਮਦਦ ਕਰਕੇ ਬੰਗਲਾਦੇਸ਼ ਵਾਂਗ ਬਲੋਚਿਸਤਾਨ ਨੂੰ ਵੱਖਰਾ ਦੇਸ਼ ਬਣਾਉਣਾ ਚਾਹੁੰਦਾ ਹੈ। ਭਾਰਤ ਨੇ ਇਨ੍ਹਾਂ ਦੋਸ਼ਾਂ ਦਾ ਖੰਡਨ ਕਰਦਿਆਂ ਕਿਹਾ ਕਿ ਇਹ ਪਾਕਿਸਤਾਨ ਦਾ ਅੰਦਰੂਨੀ ਮਾਮਲਾ ਹੈ, ਜਿਸ ਤੋਂ ਭਾਰਤ ਨੇ ਕੁਝ ਨਹੀਂ ਲੈਣਾ। ਵਾਕਈ ਭਾਰਤ ਦਾ ਇਸ ਨਾਲ ਕੋਈ ਲਾਗਾ-ਦਾਗਾ ਨਹੀਂ ਹੈ। ਇਤਿਹਾਸ ਗਵਾਹ ਹੈ ਕਿ ਬਲੋਚ ਸਦੀਆਂ ਤੋਂ ਧੋਖਾਧੜੀ ਦਾ ਸ਼ਿਕਾਰ ਹੁੰਦੇ ਆਏ ਹਨ। ਭਾਰਤ ਦੀ ਤਕਸੀਮ ਤੋਂ ਬਾਅਦ ਬਲੋਚਾਂ ਨੇ ਪਾਕਿਸਤਾਨ ਵਿੱਚ ਰਲੇਵਾਂ ਕੁਝ ਸ਼ਰਤਾਂ ਉੱਤੇ ਕੀਤਾ ਸੀ। ਉਨ੍ਹਾਂ ਦੀ ਪਹਿਲੀ ਸ਼ਰਤ ਖੁਦਮੁਖਤਾਰੀ ਅਤੇ ਵੱਖਰੇ ਸੱਭਿਆਚਾਰ ਨੂੰ ਬਰਕਰਾਰ ਰੱਖਣਾ ਸੀ। ਇਸ ਤੋਂ ਇਲਾਵਾ ਕਈ ਹੋਰ ਸ਼ਰਤਾਂ ਸਨ, ਜਿਨ੍ਹਾਂ ਵਿੱਚੋਂ ਇੱਕ ਵੀ ਵਫ਼ਾ ਨਹੀਂ ਹੋਈ। ਫਲਸਰੂਪ ਧੱਕੇਸ਼ਾਹੀ ਅਤੇ ਧੋਖੇਬਾਜ਼ੀ ਖ਼ਿਲਾਫ਼ ਬਲੋਚ ਉੱਠ ਖੜ੍ਹੇ ਹੋਏ। ਬੰਗਲਾਦੇਸ਼ ਬਣਨ ਤੋਂ ਬਾਅਦ ਅਜ਼ਾਦੀ ਦੀ ਲਹਿਰ ਹੋਰ ਪ੍ਰਚੰਡ ਹੋ ਗਈ। ਇਸ ਤੋਂ ਪਹਿਲਾਂ ਬ੍ਰਿਟਿਸ਼ ਸਰਕਾਰ ਨੇ ਬਲੋਚਾਂ ਨੂੰ ਰੱਜ ਕੇ ਲੁੱਟਿਆ ਅਤੇ ਕੁੱਟਿਆ ਸੀ। ਇਸ ਤੋਂ ਪਹਿਲਾਂ ਈਰਾਨ ਦੇ ਦੀਨੀ ਭਾਈਆਂ ਨੇ ਉਨ੍ਹਾਂ ਦਾ ਘੋਰ ਸ਼ੋਸ਼ਣ ਕੀਤਾ ਸੀ।